ਚਾਲ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਤੇ ਭਾਈ ਪਰਮਾਤਮਾ ਨੇ ਦਿਨ ਚੰਗਾ ਕੱਢਿਆ ਤੇ ਧੁੱਪ ਨਿਕਲ ਗਈ, ਸੋਹਣੀ ਧੁੱਪ ਨਿਕਲੀ ਤੇ ਮਨ ਜਿਹਾ ਖੁਸ਼ ਹੋਇਆ। ਸਾਰਿਆਂ ਨੇ ਧੁੱਪ ਸੇਕ ਵੀ ਲਈ ਤੇ ਚਲੋ ਮੌਸਮ ਜਿਹੜਾ ਥੋੜ੍ਹਾ ਖੁੱਲ੍ਹ ਜਾਵੇ, ਹੈ ਨਾ। ਬਹੁਤੀ ਵੀ ਠੰਡ ਜਿਹੜੀ ਹੈ, ਠੰਡ ਤੇ ਪੈਂਦੀ ਆ, ਕਈ ਕੰਟਰੀਆਂ 'ਚ ਪੈਂਦੀ ਹੈ, ਹਰ ਜਗ੍ਹਾ ਪੈਂਦੀ ਹੈ, ਪਰ ਉੱਥੇ ਹੀਟਿੰਗ ਸਿਸਟਮ ਹੁੰਦੇ ਆ, ਹੈ ਨਾ। ਆਪਣੇ ਤਾਂ ਚਲੋ ਨਹੀਂ ਸੀ, ਸਾਰੇ ਕੰਮ ਕਾਜ ਵੀ ਸਹੀ ਹੋਣ। ਤੇ ਬਾਕੀ ਟਿਊਸ਼ਨ 'ਤੇ ਬੱਚੇ ਵੀ ਆਉਣੇ ਸ਼ੁਰੂ ਹੋ ਗਏ, ਉਹ ਵੀ ਵਿਚਾਰੇ ਆਉਂਦੇ ਨਹੀਂ ਸੀਗੇ ਠੰਡ ਦੇ ਕਰਕੇ। ਮੌਸਮ ਜਦੋਂ ਸੋਹਣਾ ਹੁੰਦਾ ਤੇ ਫਿਰ ਸਾਰੇ ਹੀ ਕੰਮ ਕਾਜ ਜਿਹੜੇ ਆ ਉਹ ਚੱਲ ਪੈਂਦੇ ਆ ਤੇ ਫਿਰ ਆਪਾਂ ਇੱਕ ਚੰਗੀ ਜ਼ਿੰਦਗੀ ਜਿਹੜੀ ਆ ਉਹ ਜੀਣੀ ਸ਼ੁਰੂ ਕਰ ਦਿੰਦੇ ਹਾਂ, ਹੈ ਨਾ। ਤੇ ਮਹਾਰਾਜ ਮੌਸਮ ਸਹੀ ਰੱਖੇ ਤੇ ਅੱਗੋਂ ਵੀ ਕੰਮ ਕਾਜ ਜਿਹੜਾ ਵਧੀਆ ਸੋਹਣਾ ਚੱਲਦਾ ਰਹੇ। ਤੇ ਤੁਸੀਂ ਸੁਣਾਓ, ਸਾਰਿਆਂ ਦੇ ਕਿਵੇਂ ਹਾਲ ਚਾਲ ਹੈ? ਤੇ ਸਵੇਰੇ ਉੱਠਣ ਲੱਗਿਆ ਹੀ ਨਾ ਬੰਦੇ ਨੂੰ ਕਿਵੇਂ ਹੁੰਦਾ ਕਿ ਹਾਏ, ਸਵੇਰੇ ਜਲਦੀ ਉੱਠਣਾ। ਹੁਣ ਤੇ 2 ਦਿਨ, 3 ਦਿਨ ਰਹਿ ਗਏ ਸਕੂਲ ਦੇ, ਫਿਰ ਛੁੱਟੀਆਂ, ਦੂਜਿਆਂ ਨੂੰ ਵੀ ਛੁੱਟੀਆਂ ਹੀ ਆ ਉੱਦਾਂ। ਤੇ ਫਿਰ ਸਕੂਲ ਖੁੱਲ੍ਹ ਜਾਣਗੇ 15 ਤੋਂ, ਫਿਰ ਥੋੜ੍ਹੇ ਦਿਨ ਪੜ੍ਹਾਓ, ਫਿਰ ਫੇਅਰਵੈੱਲ ਵੀ ਆ ਵਿੱਚ, ਤੇ ਫਿਰ ਇਹ ਕਰੋ, ਉਹ ਕਰੋ, ਜੇ ਕਰੋ, ਕਰਦਿਆਂ ਕਰਾਉਂਦਿਆਂ ਜਿਹੜਾ ਟਾਈਮ ਹੈ ਉਹ ਨਿਕਲ ਜਾਂਦਾ। ਤੇ ਦੇਖ ਲਓ, ਜਨਵਰੀ ਮਹੀਨਾ ਵੀ ਇੱਦਾਂ ਹੀ ਖਤਮ ਹੋ ਜਾਣਾ, ਫਰਵਰੀ ਆ ਜਾਣੀ, ਫਿਰ ਕਾਹਦਾ ਨਵਾਂ ਸਾਲ, ਫਿਰ ਉਹ ਸਾਲ ਪੁਰਾਣਾ ਹੋ ਗਿਆ। ਤੇ ਫਿਰ ਮਾਰਚ ਵਿੱਚ ਐਗਜ਼ਾਮ ਹੋਣੇ ਆ, ਪਤਾ ਨਹੀਂ ਲੱਗਣਾ ਕਦੋਂ ਗਰਮੀਆਂ ਆ ਜਾਣੀਆਂ ਤੇ ਕਦੋਂ ਗਰਮੀਆਂ ਦੀਆਂ ਛੁੱਟੀਆਂ ਪੈ ਜਾਣੀਆਂ। ਤੇ ਫਿਰ ਜ਼ਿੰਦਗੀ ਨਾ ਇੱਕ ਦੌੜ ਭੱਜ ਵਾਂਗੂ ਚੱਲਦੀ ਜਾਂਦੀ ਹੈ। ਜ਼ਿੰਦਗੀ ਨਾ ਆਪਣੀ ਚਾਲ ਚੱਲਦੀ ਜਾਂਦੀ ਹੈ, ਕਦੇ ਪਤਾ ਹੀ ਨਹੀਂ ਚੱਲਦਾ ਕਿ ਕਿਹੜੇ ਵੇਲੇ ਦਿਨ ਚੜ੍ਹਿਆ ਸੀ ਤੇ ਕਿਹੜੇ ਵੇਲੇ ਬੀਤ ਗਿਆ। ਤੇ ਬੰਦਾ ਕਹਿੰਦੇ ਕਰਦਾ ਕੁਛ ਹੁੰਦਾ ਤੇ ਬਣ ਕੁਛ ਜਾਂਦਾ। ਤੇ ਹੌਲੀ ਹੌਲੀ ਦਿਨ ਵੱਡੇ ਹੋ ਜਾਣਗੇ, ਗਰਮੀਆਂ ਦੇ ਆ ਜਾਣਗੇ, ਫਿਰ ਸਾਡੇ ਤੋਂ ਉਵੇਂ ਨਹੀਂ ਸਹਿ ਹੁੰਦੇ। ਗਰਮੀਆਂ, ਸਰਦੀਆਂ, ਮੌਸਮ ਆਉਂਦੇ ਆ, ਜਾਂਦੇ ਆ, ਇਨਸਾਨ ਦੇ ਦੁੱਖ ਸੁੱਖ ਉਹਦੇ ਨਾਲ ਚੱਲਦੇ ਆ। ਜਿਹੜੇ ਏਰੀਏ 'ਚ ਅਸੀਂ ਰਹਿੰਦੇ ਹਾਂ, ਉਹਦਾ ਵੀ ਬੜਾ ਦੁੱਖ ਮੈਨੂੰ ਲੱਗਦਾ ਹੁੰਦਾ ਵੀ ਦੁੱਖਾਂ ਸੁੱਖਾਂ 'ਤੇ ਇਫੈਕਟ ਜਿਹਾ ਪੈਂਦਾ। ਇਨਸਾਨ ਨੂੰ ਪਤਾ ਨਹੀਂ ਚੱਲਦਾ ਹੁੰਦਾ ਕਿ ਮੈਂ ਕਿਹੜੇ ਕੰਮ ਕਰ ਰਿਹਾ, ਕਿੱਥੇ ਆ, ਕੌਣ ਆ, ਕਿਉਂਕਿ ਬੜੇ ਲੋਕਾਂ ਦੀਆਂ ਨਜ਼ਰਾਂ, ਬੰਦਾ ਕਈ ਵਾਰੀ ਕਿਸੇ ਕੰਮ ਨੂੰ ਬਣਨ ਹੀ ਨਹੀਂ ਦਿੰਦੇ ਕਈ ਲੋਕ ਕਿ ਅੱਗੇ ਨਾ ਵੱਧ ਜਾਏ, ਪਰ ਅੱਗੇ ਵਧਣਾ ਪਰਮਾਤਮਾ ਦੇ ਹੱਥ ਵੱਸ ਹੁੰਦਾ।
ਅਤੇ ਬਾਕੀ ਹੁਣ ਪੇਪਰ ਆ ਗਏ, ਪੇਪਰਾਂ ਦੀ ਤਿਆਰੀ ਕਰਾਓ, ਇਹ ਕਰੋ, ਵੋ ਕਰੋ, ਜੇ ਕਰੋ, ਕੰਮ ਕਿੰਨੇ ਹੀ ਹੁੰਦੇ ਆ ਜਿਹੜੇ ਸਾਡੇ ਕਰਨ ਵਾਲੇ ਹੁੰਦੇ ਆ ਅਤੇ ਫਿਰ ਉਹਨਾਂ ਕੰਮਾਂ ਨੂੰ ਕਰਦਿਆਂ ਕਰਾਉਂਦਿਆਂ ਬਹੁਤ ਲੰਬਾ ਟਾਈਮ ਜਿਹੜਾ ਸਾਡਾ ਬੀਤ ਜਾਂਦਾ। ਜ਼ਿੰਦਗੀ ਚੱਲਦੀ ਰਹਿੰਦੀ ਹੈ, ਇਨਸਾਨ ਦੀਆਂ ਇੱਛਾਵਾਂ ਕਦੇ ਨਹੀਂ ਖਤਮ ਹੁੰਦੀਆਂ। ਕਈ ਵਾਰੀ ਜ਼ਿੰਦਗੀ ਖੁਸ਼ਗਵਾਰ ਹੋ ਜਾਂਦੀ ਹੈ, ਕੁਛ ਲੋਕ ਤੁਹਾਡੀ ਜ਼ਿੰਦਗੀ 'ਚ ਆਉਂਦੇ ਆ, ਉਹਨਾਂ ਤੋਂ ਆਉਣ ਨਾਲ ਬੰਦੇ ਨੂੰ ਲੱਗਣ ਲੱਗ ਜਾਂਦਾ ਕਿ ਮੇਰੀ ਜ਼ਿੰਦਗੀ 'ਚੋਂ ਹੁਣ ਸ਼ਾਇਦ ਦੁੱਖ ਥੋੜ੍ਹੇ ਬਹੁਤ ਹਲਕੇ ਹੋ ਜਾਣਗੇ ਜਾਂ ਮੇਰਾ ਟਾਈਮ ਜਿਹੜਾ ਉਹ ਸਮੂਥ ਪਾਸ ਹੋ ਜਾਏਗਾ। ਪਰ ਜ਼ਿੰਦਗੀ ਦਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਤੁਹਾਨੂੰ ਦੁੱਖ ਸੁੱਖ। ਕਦੀ ਕਦੀ ਅਸੀਂ ਜ਼ਿੰਦਗੀ ਨੂੰ ਜੀ ਰਹੇ ਹੁੰਦੇ ਹਾਂ, ਸਾਨੂੰ ਲੱਗਦਾ ਸਾਡੀ ਲਾਈਫ ਬਹੁਤ ਸਮੂਥ ਚੱਲ ਰਹੀ ਹੈ, ਹੁਣ ਸਾਡੀ ਜ਼ਿੰਦਗੀ 'ਚ ਸ਼ਾਇਦ ਹੀ ਕੋਈ ਦੁੱਖ ਆਏਗਾ, ਅਸੀਂ ਆਪਣੇ ਆਪ ਨੂੰ ਸੈਟਲ ਕਰ ਲਿਆ ਜਾਂ ਅਸੀਂ ਆਪਣੇ ਆਪ ਨੂੰ ਬਹੁਤ ਮਿਹਨਤ ਲਾ ਕੇ ਬਹੁਤ ਅੱਗੇ ਲੈ ਗਏ ਹਾਂ। ਅਤੇ ਉਦੋਂ ਪਤਾ ਨਹੀਂ ਹੁੰਦਾ ਕਿੱਧਰੋਂ ਕਿਹੜੇ ਵੇਲੇ ਕਿਹੜਾ ਦੁੱਖ ਆ ਕੇ ਸਾਡੇ ਉੱਪਰ ਪੈਂਦਾ ਅਤੇ ਫਿਰ ਸਾਡਾ ਮਨ ਉਦੋਂ ਸ਼ਸ਼ੋਪੰਜ ਵਿੱਚ ਪੈ ਜਾਂਦਾ ਕਿ ਅਸੀਂ ਜਿਹੜੀ ਚੀਜ਼ ਨੂੰ ਸਮੂਥ ਸਮਝ ਬੈਠੇ ਸੀ, ਉਹ ਸਮੂਥ ਨਹੀਂ ਹੈ। ਉੱਦਾਂ ਤਾਂ ਵੈਸੇ ਕਹਿੰਦੇ ਆ ਕਿ ਜਿੰਨੀਆਂ ਕੰਢੇ ਤਿੱਖੇ ਹੁੰਦੇ ਆ, ਉਨੀ ਹੀ ਫੁੱਲ ਸੋਹਣਾ ਹੁੰਦਾ, ਸੋਹਣਾ ਖਿੜਦਾ ਅਤੇ ਜਿਹੜਾ ਮਿਹਨਤ ਦਾ ਫਲ ਆ, ਉਹ ਵੀ ਬਹੁਤ ਮਿੱਠਾ ਹੁੰਦਾ। ਜਿੰਨੀ ਅਸੀਂ ਮਿਹਨਤ ਲਾਵਾਂਗੇ ਤਾਂ ਉਨਾ ਹੀ ਸਾਨੂੰ ਫਲ ਮਿੱਠਾ ਮਿਲੇਗਾ। ਪਰ ਜਿਹੜੇ ਕੰਮ ਕਾਜ ਕਰਨੇ ਹੁੰਦੇ ਆ ਨਾ, ਉਹ ਬੜੇ ਔਖੇ ਹੁੰਦੇ ਆ। ਰਾਹ ਹਰ ਇੱਕ ਦੀ ਔਖੀ ਹੈ। ਜੇ ਆਪਾਂ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਕਰਦੇ ਹਾਂ, ਉਹ ਕੰਮ ਸਾਡੇ ਲਈ ਬੜਾ ਔਖਾ ਹੁੰਦਾ, ਘੜੀਆਂ ਔਖੀਆਂ ਹੁੰਦੀਆਂ। ਜ਼ਿੰਦਗੀ ਕੋਈ ਇੰਨੀ ਸਮੂਥ ਨਹੀਂ ਹੈ ਕਿ ਅਸੀਂ ਇਹ ਸਮਝ ਲਈਏ ਕਿ ਹਰ ਇੱਕ ਚੀਜ਼ ਜਿਹੜੀ ਹੈ ਉਹ ਸਾਨੂੰ ਪੈਸੇ ਨਾਲ ਮਿਲ ਜਾਣੀ ਹੈ ਜਾਂ ਬਿਨਾਂ ਪੈਸੇ ਤੋਂ ਮਿਲ ਜਾਣੀ ਹੈ। ਜੋ ਵੀ ਇਹ ਸਾਨੂੰ ਮਿਲਣਾ ਨਾ, ਉਹ ਸਾਨੂੰ ਸਾਡੀ ਮਿਹਨਤ ਨਾਲ ਮਿਲਣਾ, ਸਾਡੇ ਕੰਮ ਕਾਜ ਕਰਕੇ ਮਿਲਣਾ। ਕਿਸੇ ਵੀ ਚੀਜ਼ ਦਾ ਜਿਹੜਾ ਅਸਰ ਹੈ, ਉਹ ਸਾਡੀ ਜ਼ਿੰਦਗੀ 'ਤੇ ਪੈਂਦਾ ਹੀ ਹੈ। ਸਖਤ ਮਿਹਨਤ ਦਾ ਵੀ ਦਿਖਦਾ ਹੁੰਦਾ ਅਤੇ ਜਿਹੜਾ ਵਿਹਲੇ ਬਹਿ ਕੇ ਜ਼ਿੰਦਗੀ ਜੀਣਾ, ਉਹਦਾ ਵੀ ਅਸਰ ਸਾਰਿਆਂ ਨੂੰ ਦਿਸਦਾ ਹੁੰਦਾ। ਅਤੇ ਚਲੋ ਅਸੀਂ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਰਹਿੰਦੇ ਹਾਂ ਕਿ ਜ਼ਿੰਦਗੀ ਜਿਹੜੀ ਹੈ ਸਾਡੀ ਉਹ ਬਹੁਤ ਸਮੂਥ ਬਣਾਵੇ।